ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। sandhu badarpuria dairy farm ਦੇ ਵਿੱਚ ਤੁਹਾਡਾ ਸਵਾਗਤ ਆ ਸੱਜਣੋ। ਅੱਜ ਦੀ ਵਿਜ਼ਿਟ ਪਿੰਡ ਅਮੀਰਕੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਪਹੁੰਚ ਚੁੱਕੇ ਆਪਾਂ ਬਾਈ ਬੂਟਾ ਸਿੰਘ ਜੀ ਦੇ ਕੋਲ। ਦੋ ਮੱਝਾਂ ਲੈ ਕੇ ਆਇਆ। ਰਿਕੁਐਸਟ ਕਰਦੇ ਕਿਤੇ ਵੀ ਆਪਣੀ ਖਰੀਦਦਾਰੀ ਕਰਨੀ ਆ, ਨਰਖ ਪਰਖ ਕਰਕੇ, ਚੋ ਕੇ, ਟਿੱਪ ਕੇ, ਤਸੱਲੀ ਕਰਕੇ ਫਿਰ ਪਸ਼ੂ ਖਰੀਦਦਾਰੀ ਕਰਿਆ ਕਰੋ ਆਪਣੀ, ਠੀਕ ਆ ਜੀ। ਜਿੱਥੇ ਤੁਹਾਨੂੰ ਜਾਪਦਾ ਏ ਪਿਆਰ ਆ ਸਾਡਾ, ਤੇ ਉੱਥੇ ਆਪਣੀ ਆਨਲਾਈਨ ਵੀ ਤੁਸੀਂ ਮੰਗਾ ਸਕਦੇ ਜੀ। ਆਸ ਕਰਦੇ ਆ ਜੋ ਇਸ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਵੋਗੇ। ਤੇ ਬਾਈ ਕੋਲ ਮੱਝਾਂ ਬਹੁਤ ਸੋਹਣੀਆਂ, ਬਾਕੀ ਵਧੇਰੇ ਜਾਣਕਾਰੀ ਲੈਂਦੇ ਆ, ਪੁੱਛਦੇ ਆ ਕਿਣਵਾ ਸੂਆ ਤੇ ਕੀ ਇਹਦਾ ਮੁੱਲ ਆ ਤੇ ਕਿੰਨੇ ਕੁ ਦੁੱਧ ਵਾਲੀਆਂ। ਵੱਧ ਤੋਂ ਵੱਧ ਸ਼ੇਅਰ ਲਾਈਕ ਕਰਿਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਦੇ ਰਹੋ। ਅੱਜ ਬਰਸਾਤ ਦਾ ਵੀ ਮੌਸਮ ਚੱਲਣ ਡਿਆ, ਬਾਈ ਬੂਟੇ ਦੇ ਘਰ ਮੌਸਮ ਛਾਇਆ ਪਿਆ, ਬੱਦਲ ਛਾਏ ਨੇ, ਖੂਬਸੂਰਤ ਆ ਮੌਸਮ, ਠੀਕ ਹੈ ਜੀ। ਵਧੇਰੇ ਜਾਣਕਾਰੀ ਲੈ ਕੇ ਸਾਂਝੀ ਕਰਦੇ ਹਾਂ। ਸਾਡੇ ਤੋਂ ਐਡ ਕਰਵਾਉਣ ਲਈ, ਪਸ਼ੂਆਂ ਦੇ ਵੀਡੀਓ ਬਣਾਉਣ ਲਈ ਸਾਡਾ ਕਨੈਕਟ ਨੰਬਰ ਨੜਿਨਵੇਂ ਇੱਕ ਸੌ ਪੰਜਾਹ ਪਚਾਨਵੇਂ ਜ਼ੀਰੋ ਅਠਾਰਾਂ ਤੇ ਕਾਲ ਕਰਕੇ ਆਪਣੇ ਪਸ਼ੂਆਂ ਦੀ ਐਡ ਕਰਵਾ ਸਕਦਾ, ਵੀਡੀਓ ਬਣਵਾ ਸਕਦਾ। ਅਸੀਂ ਬਹੁਤ ਧੰਨਵਾਦੀ ਹਾਂ ਸਾਰਿਆਂ ਦੇ ਜੋ ਬੜਾ ਸਹਿਯੋਗ ਪਿਆਰ ਦੇ ਰਹੇ ਹੋ। ਇਸੇ ਤਰ੍ਹਾਂ ਹੀ ਸਾਡੇ ਨਾਲ ਜੁੜੇ ਰਹੋ। ਆਓ ਲਈਏ ਵਧੇਰੇ ਜਾਣਕਾਰੀ ਬਾਈ ਬੂਟੇ ਤੋਂ, ਪੁੱਛੀਏ ਕਿੰਨਵਾਂ ਸੂਆ ਤੇ ਕੀ ਮਿਲਕ ਰਿਕਾਰਡ ਆ।
ਹਾਂ,
ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਸੰਧੂ ਸਾਹਿਬ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਵਧੀਆ ਵਧੀਆ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਠੀਕ ਠਾਕ ਜੀ? ਠੀਕ ਆ ਜੀ। ਹੋਰ ਵਧੀਆ? ਮੀਂਹ ਪਾਈ ਜਾਂਦੇ, ਮੌਸਮ ਬੜਾ ਹੀ ਠੰਡਾ ਕੀਤਾ ਪਿਆ, ਬੱਦਲ ਛਾਏ ਪਏ ਹੈ।
ਤੇ ਹੋਰ ਮੌਸਮ ਫਿਰ ਅੱਜ ਆ ਬੱਦਲ ਛਾਇਆ ਪਿਆ, ਗਰਮੀ ਬੜੀ ਆ। ਤੇ
ਹਾਂ, ਅੱਜ ਨਿਕਲ ਗਈ ਨਹੀਂ?
ਮੈਂ ਨਾ ਨਿੱਕੇ ਨਿੱਕੇ ਬੱਚੇ ਆ ਨਾ, ਪੰਜਾਂ ਕੁ ਦਿਨਾਂ ਮੈਂ ਸੂਈ ਆ, ਇਹ ਐ ਮੂੰਹ ਡੱਡੂ ਕੋ ਪਾਣੀ ਪਿਆਓ ਮੈਨੂੰ, ਗਰਮੀ ਬਹੁਤ ਜ਼ਿਆਦੀ ਹੈ।
ਹਾਂਜੀ, ਨਹੀਂ ਗਰਮੀ ਬੜੀ ਬੇਹਿਸਾਬੀ ਆ। ਪਰ ਇੱਕ ਗੱਲ ਹੈਗੀ ਆ, ਜਦੋਂ ਵੀ ਤੁਸੀਂ ਕੋਈ ਮੱਝ ਲੈ ਕੇ ਜਾਂ ਗਾਂ ਆਉਂਦੇ, ਡੰਗਰ ਕੋਈ ਚੋਟੀ ਦਾ ਹੀ ਫੜਦੇ ਜੀ, ਚੁਣਵਾ ਜਿਹਾ ਪੀ ਫੜਦੇ ਜੇ ਚੰਗਾ ਬ੍ਰਾਂਡਡ ਹੈ।
ਤੇ ਉਹ ਡੰਗਰ ਫਿਰ ਚੰਗਾ ਲਈਦਾ, ਤੁਹਾਨੂੰ ਪਤਾ। ਹਾਂਜੀ ਹਾਂਜੀ, ਆਹ ਵੇਖੋ,
ਇਹ ਮੈਂ ਨਾ ਕਮਾਲ ਹੋਈ ਪਈ ਆ।
ਇਹ ਵੇਖੋ, ਆਹ ਲਓ,
ਤੇ ਇਹਦੇ ਤੇ ਵੇਖੋ ਇੱਕ ਹੋਰ ਕਮਾਲ ਦੀ ਗੱਲ ਜੀ, ਵੇਖ ਲਓ ਜਿੰਨਾ ਵੀ ਪਿੰਡੇ ਦੇ ਨਾੜ ਕੱਲੀ ਕੱਲੀ ਦਿੰਦੀ, ਇਹ ਕੀ ਗੱਲ ਹੈ? ਇਹ ਬਿਜਲੀ ਘਰ ਹੀ ਬਣਾਈ ਬੈਠੀ ਹਨਾ, ਇਹ ਪਤਲੇ ਇਹਦੀ ਆ।
ਤੇ ਉਹ ਚੰਗੀ ਕੁਆਲਿਟੀ ਦੀ, ਮੈਂ ਇਹ ਨਹੀਂ ਕਿ ਕੋਈ ਮੋਟੇ ਮਾਸ ਦਾ ਡੰਗਰ ਹੁੰਦਾ ਤੇ ਉਹ ਐ ਇੱਧਰ ਖੋਲ ਲੈ, ਹੈਂ,
ਲੈ ਇਹ ਵਾਕਿਆ ਹੀ ਇਹ ਤੇ ਜਿਵੇਂ ਨਾ ਗਲ ਕਮੀਜ਼ ਪਾਇਆ ਹੁੰਦਾ ਨਾ, ਕਮੀਜ਼ ਆਖੂ।
ਆਹ ਲੈ ਲੈ ਆ ਕਮੀਜ਼ ਵਾਲਾ ਹਿਸਾਬ, ਇਹ ਨਹੀਂ ਕਿ ਪੂਛ ਤੋਂ ਜਿੱਥੋਂ ਮਰਜ਼ੀ ਲੈ ਕੇ ਚੀਜ਼ ਹੋਣੀ
ਹਾਂ, ਤੇ ਹੋਰ ਗੱਲ ਸੱਜਣੋ ਇੱਕ ਨੋਟ ਕਰਿਓ, ਇਹਦੀ ਕਰਮਾਂ ਵਾਲੀ ਦੇ ਇਹ ਨਹੀਂ ਇੱਕ ਸਾਈਡ ਤੋਂ ਜਿਵੇਂ ਨਾ ਨਾੜਾਂ ਉੱਤੇ ਵੀ ਥੱਲੇ ਵੀ, ਇਹ ਜ਼ਿਆਦਾਤਰ ਤੇ ਦੱਸਦੇ ਸਿਆਣੇ ਆਪਣੇ ਸਾਰੇ ਆ, ਬਾਕੀ ਦੁੱਧ ਵਾਲੀ ਇਹਨੂੰ ਚੀਜ਼ ਕਹਿੰਦੇ ਆ, ਠੀਕ ਆ।
ਬਾਹਰ ਚੱਡੇ ਸਾਰੇ ਦੇ ਹੀ ਆ। ਫੇਰ ਆ ਢਿੱਲਾ ਢੁੱਲਾ ਬਹੁਤ ਜ਼ਿਆਦਾ ਬਣੂ ਬੜੀ ਠੰਡੀ ਬੜੀ।
ਸਮਾਂ ਕੋਈ ਅਜੇ ਦਸ ਦਿਨ ਦਾ ਲੈ ਜੂ ਹਨਾ, ਬਣੂ ਬਹੁਤ ਹਨਾ।
ਫਿਰ ਇੱਕ ਆਵੇ ਗਾਂ ਹੀ ਆ ਕਿ ਮੱਝ ਗਲੀ
ਲਓ ਜੀ, ਗਾਂ ਹੀ ਵਾਕਈ ਦਿਨ ਦਸ ਲੈ ਜੂ।
ਦਿਨ ਲੈ ਜੂਗੀ।
ਤੇ ਲਓ ਜੀ, ਘਰ ਵਾਕਈ ਬਿਜਲੀ ਘਰ ਹੀ ਬਣਾਈ ਬੈਠੀ ਐ,
ਇੱਧਰ ਵੇਖੋ, ਇੱਧਰ ਵੇਖੋ, ਭਲਵਾਨ ਦੇ ਡੌਲੇ ਹੋਣੇ ਆ।
ਬਹੁਤ ਸੋਹਣੀ ਆ ਕਰਮਾਂ ਵਾਲੀ। ਤੇ ਕੈਮਰੇ ਦੇ ਵਿੱਚ ਸੱਜਣੋ ਮਹਾ ਹੀ ਜਾਨਵਰ ਬਾਈ ਦੇ ਪੂਰੇ ਆਉਂਦੇ ਆ। ਬਾਈ ਜੀ ਇਸ ਸਾਈਡ ਨੂੰ ਕਰ ਦਿਓ ਬਾਹਰ ਨੂੰ, ਤੇ ਆਪਣੇ ਭੈਣ ਭਰਾਵਾਂ ਨੂੰ ਇੱਕ ਐਡਰੈਸ ਨੋਟ ਕਰਾਈਏ, ਆਪਣਾ ਕਨੈਕਟ ਨੰਬਰ ਦਈਏ, ਕਿਉਂ ਦੂਰੋਂ ਨੇੜਿਓਂ ਭੈਣ ਭਰਾ ਨੇ ਆਉਣਾ।
ਹਾਂ ਹਾਂ ਹਾਂ
ਬਾਈ ਬੂਟਾ ਜੀ, ਆਪਣਾ ਐਡਰੈਸ ਦੱਸੀਏ ਆਪਣੇ ਭੈਣ ਭਰਾਵਾਂ ਨੂੰ।
ਹਾਂਜੀ ਹਾਂਜੀ। ਰਸ ਪਿੰਡ ਮੀਰਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਅੱਛਾ ਜੀ, ਮੋਬਾਈਲ ਨੰਬਰ?
ਹਾਂਜੀ, ਪਿੰਡ ਮੀਰਕੇ। ਚੁਰਾਸੀ ਤਿੰਨ ਇਕਹੱਤਰ ਅਠਾਨਵੇਂ ਨੌ ਅੜਤਾਲੀ।
ਠੀਕ ਆ। ਦੋ ਪਸ਼ੂ ਆਪਣੇ ਕੋਲ, ਇੱਕ ਗੱਭਣ,
ਹਾਂਜੀ, ਦੋ ਪਸ਼ੂ ਆ, ਇੱਕ ਗੱਭਣੇ ਗੱਭਣੇ ਉਹ ਸੂਈ ਹੈ ਪੰਜਾਂ ਕੁ ਦਿਨਾਂ ਦੀ।
ਠੀਕ ਹੈ, ਇਹ ਤੋਂ ਹੀ ਸ਼ੁਰੂਆਤ ਕਰ ਲਈਏ।
ਇੱਥੋਂ ਕਰ ਲਓ,
ਹਾਂ, ਬਹੁਤ ਸੋਹਣੀ ਆ। ਤੇ ਇੱਕ ਰਾਂ ਆਪਣਾ ਖੋਲ ਕੇ ਤੋਰਾ ਚੈੱਕ ਕਰਾਈਏ ਭੈਣ ਭਰਾਵਾਂ ਨੂੰ।
ਖੋਲ ਦਿੰਦੇ।
ਲਓ ਸੱਜਣੋ, ਕੈਮਰੇ ਜੇ ਆ ਕਹੋ ਤੇ ਕੈਮਰੇ ਗਾੜੀ ਤੇ ਕਰਮਾਂ ਵਾਲੀ ਮਾਂ ਪੂਰੀ ਆਉਂਦੀ ਆ। ਬਾਕੀ ਫੁੱਲ ਵਜਨ ਵਟਾ ਵੱਡੀ ਆ ਤੇ ਵਜਨ ਵੱਟੇ ਦੀ ਚੰਗੀ ਆ, ਪਲੀ ਪਲੋਸੀ ਆ।
ਠੰਡੀ ਬੜੀ ਹੈ।
ਬਾਕੀ ਜਿਹੜਾ ਇਹ ਨਹੀਂ ਕਈ ਹੁੰਦੀਆਂ ਵੱਡੀ ਜਿੱਡੀ ਹੋਵੇ ਚੰਮ ਜਿਹਾ ਚੜਿਆ ਹੁੰਦਾ, ਉਹ ਗੱਲ ਨਹੀਂ ਸੱਜਣੋ, ਕਿਉਂਕਿ ਮਾਸ ਪਤਲੇ ਦੀ ਆ ਤੇ ਨਾੜ ਜੋ ਪਿੰਡੇ ਦੇ ਕੱਲੀ ਕੱਲੀ ਝਲਕਦੀ ਆ, ਦੇਖ ਸਕਦੇ ਇੱਧਰ ਨੂੰ ਲੈ ਜਾਓ ਘਰ ਨੂੰ ਜੀ। ਬਾਕੀ ਸੂਆ ਬਾਈ ਜੀ ਕਿੰਨਵਾਂ ਆਊਗਾ?
ਮੰਨ ਲਓ ਜੀ ਆਪਾਂ ਜਿਹਨਾਂ ਨੂੰ ਲਈ ਉਹ ਤੀਜਾ ਦੇ ਮੰਨ ਲਓ, ਚੌਥਾ ਮੰਨ ਲਓ, ਚੌਥੇ ਵੀ ਹਾਂ ਜਿੰਨਾ ਵਜਨ ਵਟਾ ਨਾ ਕੋਈ ਚੱਕਰ ਹੀ, ਭਲੀ ਬਾਣ ਠੰਡੀ ਬੜੀ ਜੇ।
ਚੌਥੇ ਨਾਲ ਕਿਹੜਾ ਬੁੱਢੀ ਹੋ ਜਾਂਦੀ ਆ? ਹਾਂ ਵਾਕਈ ਨਾੜ ਕੱਲੀ ਕੱਲੀ ਦੀਂਦੀ।
ਇਹਨੂੰ ਭਾਵੇਂ ਰਸਾ ਡੱਕ ਦੇ ਇੱਥੇ, ਹਾਂ ਕੋਈ ਚੱਕਰ ਨਹੀਂ, ਐਵੇਂ ਜਿਤਨਾ ਮਰਜ਼ੀ ਕਿ ਨਹੀਂ।
ਹੋਰ ਲੈ ਜਾਓ ਜੀ, ਉੱਥੇ ਲੈ ਜਾਓ। ਲਓ ਜੀ, ਲਓ ਜੀ, ਲੈ ਇਦਾਂ ਹੀ ਗੱਲ ਆ।
ਆ ਲਓ, ਗਾਵਾਂ ਵਾਲਾ ਹਿਸਾਬ ਹੈ ਇਹਦਾ, ਕੋਈ ਚੱਕਰ ਹੀ ਨਹੀਂਗਾ।
ਹਾਂ ਨਹੀਂ ਇਦਾਂ ਹੀ ਆ, ਠੰਡੀ ਬਹੁਤ ਜ਼ਿਆਦੀ ਆ। ਲਓ ਸੱਜਣੋ,
ਤੇ ਪਾ ਜਾਉਣ ਡਿਆ
ਤੇ ਪਾਈ ਅਜੇ ਹਨਾ, ਅਜੇ ਨਹੀਂ ਸੁਣਦੀ, ਦਸ ਦਿਨ ਦਸ ਦਿਨ ਨਹੀਂ ਸੁਣਦੀ।
ਆਏ ਨਹੀਂ ਸੁਣਦੀ।
ਲੈ ਜਾਓ ਨਾ ਖੁੱਲੇ ਡੋਲੇ।
ਹਾਂ, ਜਿਸ ਤਰ੍ਹਾਂ ਬਣੀ ਹੈ ਚੱਡਾ ਚੌੜਾ ਦਿਹਾੜੀ ਡੰਗ ਨੂੰ ਸੂਈ ਪਊ, ਕੋਈ ਚੱਕਰ ਨਹੀਂ।
ਹਾਂ ਨਹੀਂ ਬੰਦ ਨਹੀਂ ਸੁਣਦੀ ਅਜੇ, ਦਸ ਦਿਨ ਲੈ ਜਾਓ।
ਹਾਂ ਨਹੀਂ ਬਣੂ ਬੜੀ ਆਹ ਸਾਫ ਤੱਕ ਚੱਡਾ ਬਣ ਡਿਆ।
ਹਾਂ ਲਓ ਜੀ, ਥਣ ਬਹੁਤ ਸੋਹਣਾ ਕੰਮ ਦਾ ਲੱਗਾ ਸੱਜਣੋ।
ਮੈਂ ਨਹੀਂ ਦੇਖ ਲਓ
ਹੂੰ ਤੇ ਮੌਸਮ ਬੜਾ ਛਾਇਆ ਪਿਆ ਹੈ। ਤੇ ਦੁੱਧ ਕਿੰਨਾ ਕੁ ਬਾਈ ਬੂਟੇ ਕਹਿੰਦੇ ਰਿਕਾਰਡ ਆ?
ਠੀਕ ਹੈ, ਜਿਹਨਾਂ ਨੂੰ ਆਪਾਂ ਲਈ ਆ ਨਾ ਘਰੋਂ ਮੱਝ ਲਈ ਆ, ਉਹ ਉਹਨਾਂ ਤੇ ਜਿੰਨੀ ਸਾਂਭ ਚੰਗੀ ਸੀ, ਚੰਗੇ ਘਰੋਂ ਆਈ ਸਾਂਭ।
ਹਾਂਜੀ
ਇਹਨੇ ਮੈਂ ਆਖਿਆ ਨਹੀਂ ਸਾਂਭ ਸਾਂਭ ਤਾਂ ਦਿਸਣ ਡਈ ਆ।
ਹਾਂਜੀ,
ਉਹਦੇ ਅਠਾਰਾਂ ਉੱਨੀ ਲੀਟਰ ਹੀ ਹੁੰਦੇ ਰਹੇ ਥੱਲੇ ਤੇ ਦੇਣਾ ਵੀ ਚਾਹੀਦਾ ਜਿੰਨਾ ਤੇ ਤਾਲ ਬਤਾ।
ਇਹਦੇ ਥੱਲਿਓਂ ਹਾਂ ਆਹੋ ਸਤਾਰਾਂ ਅਠਾਰਾਂ ਕਿਲੋ ਨੂੰ ਕੀ ਜਾਂਦਾ, ਬਾਕੀ ਜਿੱਡਾ ਵਜਨ।
ਹਾਂ, ਹੁਣ ਪੱਠੇ ਪਾਈਦੇ ਆ, ਇਸ ਸੂਣ ਵਾਲੀ ਆ, ਚਾਰ ਟੋਕਰੇ ਪੱਠੇ ਚਲੀ ਐ ਬਲੇਟ ਜਾਂਦੀ ਕਰਮ ਵਾਲੀ ਟਾਈਮ ਨਾਲ ਹੀ।
ਹੂੰ ਹਾਂ ਤੇ ਕੱਦ ਕਾਠੀ ਚੰਗੀ ਆ ਨਾ, ਵਜਨ ਵੱਟਾ ਲੋਡ ਪੂਰਾ।
ਹਾਂ,
ਬਾਈ ਫਿਰ ਇਹਦੀ ਕੀਮਤ ਕੀ ਕਰਦੇ ਆਪਾਂ?
ਕੀਮਤ ਤੁਸੀਂ ਦੱਸ ਦਿਓ।
ਨਹੀਂ ਤੁਹਾਡੀ ਚੀਜ਼ ਤੁਸੀਂ ਦੱਸੋ, ਹੁਕਮ ਕਰੋ।
ਕੀਮਤ ਤਾਂ ਜਿਸ ਤਰ੍ਹਾਂ ਮੈਨੂੰ ਲੱਗਦਾ ਹਾਥੀ ਆ ਗੋਲੂ ਮੋਲੂ ਜਾਂ ਮੈਂ ਲੈਣਾ ਸਵਾ ਲੱਖ ਚਾਹੀਦੀ ਆ ਇਹਦੀ।
ਚਾਹੀਦੀ ਤੇ ਹੈਗੀ ਆ ਸੋਹਣੀ ਗੋਲ ਮਟੋਲ ਜੀ ਹੈ ਨਾ ਆ ਪੂਰੀ ਯੈਲੋ।
ਹਾਂ ਦੇਖੋ ਪਲੀ ਕਿੱਡੀ ਗੋਲ ਮਟੋਲ ਜੀ, ਰਾਹ ਵੇਖੋ ਮਲਾਇਮ ਬਹੁਤ ਜ਼ਿਆਦੀ ਹੈ ਕਿ ਨਹੀਂ, ਮੋਟੇ ਪਿੰਡੇ ਦੀ ਕੀ ਚੂੰਡੀ ਨਹੀਂ ਟਕਰਾ ਪੈਂਦੀ।
ਹੂੰ ਮੁਲਾਇਮ ਮੁਲਾਇਮ ਜੀ ਆ। ਆ ਕਿ ਜਿਵੇਂ ਇੱਕ ਚਰਬੀ ਜੀ ਚੜੀ ਹੁੰਦੀ, ਉਹ ਦੁੱਧ ਨਹੀਂ, ਹਾਂ ਉਹ ਦੁੱਧ ਨਹੀਂ ਦਿੰਦਾ ਚਰਬੀ ਵਾਲਾ।
ਆਹ ਲਓ, ਆ ਚਰਬੀ ਵਾਲਾ ਜਰੀ ਤੇ ਵੇਖੋ।
ਹਾਂ ਇਦਾਂ ਹੀ ਆ। ਤੇ ਕਿੰਨੇ ਦੀ ਦੇ ਦਈਏ? ਮੈਨੂੰ ਪਤਾ ਤਾਂ
ਮੁੱਲ ਭਾਵੇਂ ਇੱਕ ਦਸ ਕਰ ਲਓ, ਪੰਜ ਕਰ ਲਓ, ਸਤਾਨਵੇਂ ਹਜ਼ਾਰ ਦੀ ਆ, ਦੋ ਸੌ ਰੁਪਇਆ ਜੋੜ।
ਹੂੰ ਸਤਾਨਵੇਂ ਦੀ ਹੋਰ ਛੱਡ ਕੇ ਦੋ ਛੱਡ ਕੇ ਪਚਾਨਵੇਂ ਦੀ ਜਾਣ ਕੇ ਪਹਿਲੀ ਵੀਡੀਓ ਆਪ ਜੀ ਦੀ।
ਹਾਂਜੀ, ਸਤਾਨਵੇਂ, ਦੋ ਸੌ ਰੁਪਇਆ। ਚਲੋ ਚਲੋ ਜੋ ਤੁਸੀਂ ਕਰਤਾ ਠੀਕ ਆ, ਇਹਨੂੰ ਬਾਬਾ ਹੁਣ ਦੋ ਸੌ ਰੁਪਇਆ ਛੋੜ ਹੋਰ ਦਾ ਵੀਰ ਭਰਾ ਕੇ ਤੁਸੀਂ ਪਹਿਲਾਂ ਹੀ ਕਰਤਾ।
ਹੈਂ ਠੀਕ ਆ, ਪਚਾਨਵੇਂ ਦੇ ਵਿੱਚ ਹਾਥੀ ਜਿਹੜਾ ਆਪਾਂ ਦੇ ਦੇਣਾ।
ਹਾਥੀ ਇਹ ਲੈਣਾ ਖਾਲਾ ਜੀ ਦਾ ਵਾਲਾ ਨਹੀਂ, ਇਹਨੂੰ ਮੁੱਲ ਕਰੀਏ ਨਾ ਅਗਲੇ ਅਗਲੇ ਦਾ ਮੁੱਲ ਇੱਕ ਤੀਹ ਕਰਦੇ ਇਹਨਾਂ ਨੂੰ ਜਾਂਦੀ ਆਪਾਂ।
ਹੂੰ ਹਾਂਜੀ ਹਾਂਜੀ।
ਹਾਂਜੀ,
ਤੇ ਦੂਜੇ ਨੰਬਰ ਤੇ ਆ ਗਈ ਸੂਈ ਸਵਾਈ।
ਆਏ ਸੂਈ ਸਵਾਈ ਜੀ, ਆਏ ਪੰਜਵਾਂ ਦਿਨ ਜੇ, ਅੱਜ ਪੰਜ ਦਿਨ ਹੋ ਗਏ ਜੀ।
ਚਾਰ ਕੁ ਦਿਨ ਹੋ ਗਏ ਸੂਈ ਨੂੰ? ਕਿੰਨੇ ਦਿਨ ਹੋ ਗਏ ਆ? ਪੰਜ ਦਿਨ ਹੋ ਗਏ ਜੀ।
ਹਾਂਜੀ, ਆਏ ਨਾ ਡੰਗਰ ਚ ਇਹ ਥੋੜਾ ਦਸ ਲੀਟਰ ਹੁਣ ਬੋਲਾ ਜੇ।
ਲਓ ਸੱਜਣੋ, ਕਿੰਨਾ ਦੁੱਧ ਹੋਊ? ਬੌਲਾ ਬਣ ਗਿਆ ਨਾ
ਆਏ ਡੰਗਰ ਦੀਆਂ ਸੂਜੀ ਚ ਆਇਆ ਨਾ, ਸੂਜੀ ਮਹਿਸੂਸ ਕਰਨ ਡਈ ਮੱਝ
ਆ। ਸੂਜ ਡੰਗਰ ਜਦੋਂ ਉੱਪਰੇ ਆ ਜਾਂਦਾ ਨਾ ਥਾਂ ਤੇ, ਤੇ ਮਹਿਸੂਸ ਕਰਦਾ।
ਆ ਉੱਪਰ ਇਹ ਖਾਂਦੇ ਆਏ ਨਾ। ਆਏ ਮੰਨ ਲਾ ਕੁੰਦਾ ਦਾ ਬੋਲਾ ਹੀ ਲੈਂਦੀ ਰਹਿੰਦੀ, ਕੋਈ ਘਰ ਦਾ ਜੀ ਸਾਡਾ ਮੁੰਡਿਆ ਕੋਲ।
ਹਾਂ, ਫਿਰ ਉਹ ਜਿਵੇਂ ਕਿਸੇ ਘਰੋਂ ਨਿਕਲਿਆ ਹੁੰਦਾ ਨਾ, ਗਜਾਇਆ ਹੁੰਦਾ, ਉਹ ਘਰੋਂ ਜਦੋਂ ਨਿਕਲਦਾ ਫਿਰ ਔਖਾ ਥੋੜ੍ਹਾ ਜਿਹਾ ਹੋ ਜਾਂਦਾ ਜੀ।
ਹਾਂਜੀ ਹਾਂਜੀ,
ਜੀ ਨਹੀਂ ਪਸ਼ੂ ਲਾਉਂਦੇ।
ਇਹ ਆਪੋ ਆਪਣਾ ਹਿਸਾਬ ਆ, ਉਹਨੂੰ ਕੋਈ ਪਰਵਾਹ ਨਹੀਂ, ਉਹ ਮਸਤ ਖਲੋ ਜਾਂਦੀ ਆ, ਮਸਤ ਮਸਤ ਹੈ, ਮਸਤ ਆ।
ਹਾਂਜੀ, ਉਹ ਮਸਤ ਮਸਤ ਹੈ ਉਹ ਨਾ ਜਾਂ ਨਾ ਮਸਤਾਂ ਦੇ ਡੇਰੇ ਤੈਨੂੰ ਮਸਤ ਕਰ ਦੇਣਗੇ।
ਹਾਂ, ਉਹ ਮਸਤ ਹੋਈ।
ਉਹ ਮਸਤ ਹੋਈ ਪਈ ਆ। ਇਹ ਇਹ ਫਿਰ ਥੋੜਾ ਜਿਹਾ ਜਿਹਾ ਅਜੀ ਨਹੀਂ ਨਾ ਉਪਰਾਇਆ ਕਰਦੀ ਆ।
ਹਾਂ,
ਬਾਕੀ ਮੈਂ ਬਾਈ ਬੂਟੇ ਇਹ ਵੀ ਚੰਗੀ ਆ ਹਨਾ। ਇਹ ਉਹਨੂੰ ਵੀ ਆਂਦੀ ਆ ਹਟ ਹਟ ਜਾ ਪਿੱਛੇ ਹਟ ਜਾ, ਚੜਾਈ ਚੜੂਈ ਚੰਗੀ ਆ।
ਕੋਕਾ ਪੀਸ ਆ ਜਿਹਨੂੰ ਆਖੇ ਜੀ ਚੜਾਈ ਚੁਆਈ ਗੱਲ ਹੀ ਗਾ ਕਿਸੇ ਗੱਲੋਂ ਵੀ ਥੋੜਾ ਜਿਹਾ ਲੱਪਾ ਜਿਹਾ ਲਾਇਆ ਝੋਟੀ ਨੇ।
ਹੂੰ ਪਰ ਇੱਕ ਗੱਲ ਹੈਗੀ ਆ, ਤੁਸੀਂ ਜਿਵੇਂ ਨਾ ਨਾਮੀ ਬਰੀਡਰ ਹੁੰਦੇ ਆ, ਇੰਜ ਆ ਤੁਹਾਡਾ ਇਲਾਕੇ 'ਚ ਨਾ।
ਹਾਂ, ਐਨੂੰ ਕਰ ਓਏ, ਝੋਟੀਆਂ ਵਾਲਾ ਲੱਪਾ ਜਿਹਾ ਲਾਇਆ, ਵੇਖੋ ਐ ਫੁੱਟਬਾਲ ਵਾਂਗੂ ਬਣਦੀ ਏ।
ਹੂੰ ਨਹੀਂ ਸੱਜਣ, ਇੱਧਰ ਨੂੰ ਬਾਹਰ ਨੂੰ ਕੱਢੀ ਸੱਜਣਾ।
ਔਨ ਕਰ,
ਤੇ ਮੈਂ ਬਾਹਲੀ ਚੰਗੀ ਆ ਨਾ, ਬਾਕੀ ਕੱਦ ਕੱਦ ਕਾਠੀ ਚੰਗੀ ਬਾਈ ਬੂਟੇ।
ਬਹੁਤ ਚੰਗੀ ਝੋਟੀ ਹਾਂ, ਖਿੱਚ ਕੇ ਲਾਗੋ ਫੜ ਜਾਂਦਾ ਨਗਰ।
ਹਾਂ ਲਓ ਜੀ ਸੱਜਣੋ, ਸਿੰਘ ਸੁੰਗ ਬਹੁਤ ਕੰਮ ਦਾ ਲੱਗਾ ਤੇ ਬਾਕੀ ਕੱਦ ਕੱਦ ਵੱਲੋਂ ਵੇਖੋ।
ਨਵੀਂ ਝੋਟੀ ਆ ਜੀ, ਤੇ ਚੁਆਈ ਵੱਲੋਂ ਉਹ ਗੱਲ ਕਰਾਂ
ਲਓ ਜੀ, ਜੀ ਕਰਦਾ ਹੁੰਦੇ ਗੇੜੇ ਨਾ ਕਢਾਈ ਜਾਈਏ ਕਢਾਈ ਜਾਈਏ।
ਆ ਲੱਪਾ ਜਿਹਾ ਚੁੱਕ ਗਈ ਨਾ, ਹੁਣ ਦਸ ਲੀਟਰ ਆ ਦੁੱਧ, ਦੁੱਧ ਜਿਹੜਾ ਲਈ ਹੁਣ ਚੌਦਾਂ ਪੰਦਰਾਂ ਲੀਟਰ ਦਊਗੀ।
ਹਾਂ ਬੰਦ ਵੀਰੇ ਬੰਦ। ਲਓ ਜੀ
ਉਹ ਲਾਇਆ ਭਰਾ ਭਰਾਵਾ
ਲਓ ਜੀ ਬੰਦ। ਬੱਚੇ ਦਾ ਕਰਕੇ ਨਾ ਕਾਹਲੀ ਪੈਂਦੀ ਆ।
ਆ ਬੱਚੇ ਦਾ ਮਾੜਾ ਜਿਹਾ ਕਰਦੀ
ਹਾਂ ਲਓ ਜੀ ਸੱਜਣੋ, ਕੈਮਰੇ ਮੂਹਰੇ ਤੇ ਮਾਂ ਕਰਮ ਵਾਲੀ ਪੂਰੀ ਆਉਂਦੀ ਆ। ਬਾਕੀ ਥਾਨ ਲੇਵਾ ਬਹੁਤ ਕੰਮ ਦਾ ਲੱਗਾ ਜੀ ਇਹਨੂੰ ਵੀ।
ਵੱਡੇ ਕੱਦ ਕਾਠ ਦੀ ਇਹ ਵੀ ਲੋ ਪਰਲੇ ਬੰਨੇ ਪਰਲੇ
ਹੂੰ ਐਨੂੰ ਬਾਈ ਕਰਦੇ ਮਾੜੀ ਜੀ, ਥਾਨ ਬਹੁਤ ਸੋਹਣਾ ਲੱਗਾ। ਦਸ ਕਿਲੋ ਬੌਲਾ ਬਾਈ ਬੂਟਾ ਕਹਿੰਦਾ ਹਾਜ਼ਰ ਹੋਊਗਾ। ਤੇ ਬਾਈ ਬੂਟੇ ਫਿਰ ਕੀ ਇਹਦੀ ਕੀਮਤ ਇਹਦੀ?
ਠੀਕ ਤਾਂ ਸੰਧੂ
ਬਿਲਕੁਲ ਜਾਇਜ਼ ਹੀ, ਪਹਿਲੀ ਵੀਡੀਓ ਕੀਤੀ ਆਪਾਂ, ਪਹਿਲੀ ਦੀ ਜਾਣ ਦੇਗੀ ਕਰਮ ਵਾਲੀਆਂ।
ਜੈ ਇਹ ਮੱਝ ਝੋਟੀਆਂ ਆਪਾਂ ਇੱਕ ਪੰਜੀ ਪੰਜੀ ਦੀਆਂ ਵੇਚੀਆਂ, ਜਿਸ ਤਰ੍ਹਾਂ ਦੀ ਝੋਟੀ ਨਾ ਦੁੱਧ ਦੇ ਵੀ ਪੰਦਰਾਂ ਸੋਲਾਂ ਲੀਟਰ ਕੱਢੋ,
ਹਾਂ ਹਾਂਜੀ ਹੂੰ ਹਾਂਜੀ
ਇੱਕ ਪੰਦਰਾਂ ਹੀ ਦੇ ਦੂ।
ਨਹੀਂ ਜਾਇਜ਼ ਕਰੀਏ, ਥੋੜਾ ਜਾਇਜ਼ ਕਰ ਲਗੇ।
ਚਲੋ ਇੱਕ ਦਸ ਦੀ ਹੋ ਗਈ ਜੋ ਵੀ।
ਇੱਕ ਦਸ ਦੀ ਹੋਰ ਛੱਡ ਦਿਓ ਯਾਰ, ਹਜ਼ਾਰ ਛੱਡ ਦਿਓ, ਇੱਕ ਨੌ ਦੀ ਦੇ ਦਿਓ।
ਹਾਂਜੀ, ਨਹੀਂ ਚਲੋ ਜੋ ਤੁਸੀਂ ਕਰਤਾ।
ਠੀਕ ਆ। ਲਓ ਸੱਜਣੋ, ਐਨੂੰ ਕਰਿਓ ਇੱਕ ਰਾਤ ਥਾਂ ਲੇਵਾ ਫਿਰ ਮੂਹਰ ਤੋਂ ਚੈੱਕ ਕਰਾ ਦਈਏ। ਚਾਰ ਪੰਜ ਦਿਨ ਦੀ ਸੂਈ ਆ, ਤੀਜਾ ਸੂਆ ਹੀ ਇਹ ਗਿਣ ਲਓ।
ਹਾਂ ਕੋਈ ਨਹੀਂ, ਮੂੰਹ ਮਾਣਾ
ਦਸ ਕਿਲੋ ਬੌਲੀ ਤੋਂ ਸਟਾਰਟਿੰਗ ਆ।
ਕੋਲ ਭੀੜੀ ਬੜੀ ਬੰਦ ਨਾ ਕੋਲ
ਤੇ ਐਨੂੰ ਬੰਨੋ ਜੀ, ਇੱਧਰ ਨੂੰ ਕਰੋ, ਥਾਂ ਲੇਵਾ ਚੈੱਕ ਕਰਾਈਏ।
ਆ ਮੂੰਹ ਮਾਰ ਨਾ ਦੇਖੋ, ਕੋਲ ਕੱਚੀ ਜੋ ਮਰਜ਼ੀ ਦਿੱਤੀ ਜੋ, ਕੋਈ ਗੱਲ ਹੀ ਨਹੀਂ।
ਹਾਂਜੀ, ਮੂੰਹ ਫੜਾ ਲਈ ਦੀ।
ਤੇ ਆ ਵੇਖੋ ਦੰਦ ਦੁੰਦ ਵੀ ਵੇਖ ਲਓ
ਕਈ ਥੋੜੇ ਜਿਹੇ ਡੰਗਰ ਮੂੰਹ ਨਹੀਂ ਫੜਾਉਂਦੇ, ਅੜਪ ਬੜੇ ਹੁੰਦੇ ਆ। ਹਾਂ ਦੰਦ ਪੂਰੇ ਆ, ਦੰਦ ਤੇ ਵਿਖਾਉਂਦੀ ਪਈ। ਐਨੂੰ ਕਰੋ ਬਾਈ।
ਖੋਲ ਓਏ,
ਲਓ ਸੱਜਣੋ, ਐਨੂੰ ਪਿੱਛੇ ਕਰ ਦਿਓ।
ਤੇ ਬਹੁਤ ਸੋਹਣੀ ਆ, ਕੰਮ ਦੀ ਆ।
ਉਹ ਨਹੀਂ ਰਾਮ।
ਬਾਈ ਬੂਟੇ, ਕਨੈਕਟ ਨੰਬਰ ਦੇ ਦੇ। ਉੱਥੇ ਪੰਜ ਬੱਚੇ ਇੱਕ ਰਾਮ।
ਚੁਰਾਸੀ ਤਿੰਨ ਇਕਹੱਤਰ ਅਠਾਨਵੇਂ ਨੌਂ ਅਠਤਾਲੀ।
ਪਿੰਡ, ਜ਼ਿਲ੍ਹਾ, ਠੀਕ ਹੈ, ਨਾਮ ਬੂਟਾ ਸਿੰਘ।
ਮੀਰ ਕੇ, ਤਰਨਤਾਰਨ, ਤਹਿਸੀਲ ਪੱਟੀ, ਨਾਮ ਬੂਟਾ ਸਿੰਘ।
ਲਓ ਜੀ ਸੱਜਣੋ, ਆਂਦੀ ਗੇੜੇ ਕਢਾਈ ਜਾਓ ਗੇੜੇ, ਸੋਹਣੀ ਲੱਗਦੀ ਆ, ਕੱਦ ਕਾਠੀ ਦੀਆਂ ਦੋਵੇਂ ਮਈਆਂ। ਉਮੀਦ ਕਰਦਾ ਏ ਤੁਹਾਨੂੰ ਜ਼ਰੂਰ ਮਨ ਨੂੰ ਲੱਗਣਗੀਆਂ ਤੇ ਲੈ ਕੇ ਖਰੀਦ ਕੇ ਜਾਓਗੇ। ਦੋਵੇਂ ਕਮਾਲ ਦੀਆਂ, ਆਪਣੀ ਖਰੀਦਦਾਰੀ ਕਰ ਲਿਓ।
ਇਹ ਵੀ ਵੇਖੋ ਚਲੋ ਮੱਥੇ ਦੇ ਗੋਲ ਹੈਗਾ ਏ।
ਵੱਡੀਆਂ ਬਾਈ ਜਿਹੜੀਆਂ, ਕੱਦ ਵੱਡਾ। ਹੂੰ ਹਾਂ, ਬੰਦੇ ਵੀਰੇ।
ਇਹ ਵੀ ਵੇਖੋ ਐ ਬਰੀਕੀਆਂ ਇਹਦੇ ਵੀ ਪੋਲੇ ਮਾਰਦੀ ਐ, ਨਹੀਂ ਕਿ ਮੋਟੇ ਦੀ ਇਹ ਵੀ।
ਠੀਕ ਹੈ ਜੀ, ਠੀਕ ਠੀਕ ਆ।
ਸ਼ਾਹੀ ਸ਼ੂਈ ਬਹੁਤ ਜ਼ਿਆਦੀ ਹੈ।
ਲਓ ਜੀ, ਲਓ ਜੀ ਸੱਜਣੋ, ਕਰ ਲਓ ਥਣ ਲੇਵਾ ਚੈੱਕ।
ਮੈਂ ਕਿਹਾ ਤੁਹਾਨੂੰ ਪਤਾ ਗਰਮੀ ਫਿਰ ਸੂਸ ਆ ਕੇ ਨਾ ਕਰਾਂ।
ਹੁਣ ਬ੍ਰੈਡਰ ਵੇਖ ਲਓ, ਕੱਲਾ ਕੱਲਾ ਥਣ ਲਾਈ ਬੈਠੀ ਕਮਾਲ ਦਾ ਤੇ ਹੂੰ ਗਾਵਾਂ ਕੂ।
ਇਹ ਵੀ ਗਾਵਾਂ ਵਾਂਗੂ ਬਣੀ ਆ ਕਿ।
ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।